ਵਿਸ਼ਵਲੂ ਜਿਹੜੇ ਮਾਰੇ ਅਨਸਰਾਂ ਦੇ ਖਿਲਾਫ ਮੁਹਿੰਮ ਚੜੀ ਗਈ ਹੈ ਉਹਦੇ ਵਿੱਚ ਜਿਹੜੀ ਸਾਡੀ ਟੀਮ ਹੈ ਜਿਹਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਹਨ ਉਹਨਾਂ ਨੂੰ ਚੰਗੀ ਸਫਲਤਾ ਮਿਲੀ ਹੈ ਤਿੰਨ ਵੱਖ-ਵੱਖ ਮੁਕੱਦਮਿਆਂ ਮੁਕੱਦਮਿਆਂ ਦੇ ਵਿੱਚ ਰਿਕਵਰੀ ਹੋਈ ਹੈ ਜਿਨ੍ਹਾਂ ਚੋਂ ਦੋ ਮੁਕੱਦਮਿਆਂ ਦੇ ਵਿੱਚ ਕਮਰਸ਼ੀਅਲ ਐਨਡੀਪੀਐਸ ਦੀ ਰਿਕਵਰੀ ਜਿਹਦੇ ਵਿੱਚ ਇੱਕ ਪਰਚੇ ਦੇ ਵਿੱਚ 5 ਕਿਲੋ ਅਫੀਮ ਇੱਕ ਦੇ ਵਿੱਚ 300 ਗ੍ਰਾਮ ਹੈਰੋਇਨ ਅਤੇ ਇੱਕ ਹੋਰ ਐਫਆਈਆਰ ਜਿਹਦੇ ਵਿੱਚ ਦੋ ਨਾਜਾਇਜ਼ ਪਿਸਤਲ ਪੱਤੀ ਬੋਟ ਅਤੇ 10 ਜ਼ਿੰਦਾ ਰਾਉਂਡ ਦੀ ਰਿਕਵਰੀ ਕੀਤੀ ਹੈ। ਕੰਨੀ ਦੋਸ਼ੀ ਫਰੈਂਟ ਤੋਂ ਅ 18 ਪਰਚਿਆਂ ਦੇ ਵਿੱਚ 6 ਦੋਸ਼ੀ ਗ੍ਰਿਫਤਾਰ ਹੋਏ। ਅ ਐਸਪੀ ਡੀ ਫਤਿਹਗੁਰ ਸਾਹਿਬ ਅ ਦੇ ਦਿਸ਼ਾ ਨਿਰਦੇਸ਼ੇ ਜਿਹੜੀ ਟੀਮ ਬਣੀ ਸੀਗੀ ਉਹਨਾਂ ਨੇ ਆਮ ਜਾਗ ਦੇ ਵਿੱਚ ਪਰਚਾ ਦਰਜ ਕਰਕੇ ਅ ਮੁਕੱਦਮਾ ਨੰਬਰ 111 ਅ ਅਸਲਾ ਐਕਟ ਸਰੰਦ ਦੇ ਵਿੱਚ ਪਰਚਾ ਦਰਜ ਕਰਕੇ ਇੱਕ ਜੇਮਸ ਨਾਮ ਦੇ ਬੰਦੇ ਨੂੰ ਗ੍ਰਿਫਤਾਰ ਕੀਤਾ ਹੈ। ਅ ਇਹ ਜਿਹੜਾ ਬੰਦਾ ਸੀ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹਦੇ ਕੋਲੋਂ ਵੈਪਨ ਦੀ ਰਿਕਵਰੀ ਹੋਈ ਹੈ ਦੋ ਜਿਹੜੇ ਨੇ ਇਲੇਸਟ ਵੈਪਨ 32 ਬੋਰ ਸਮੇਤ 10 ਜ਼ਿੰਦਾ ਰਾਊਂਡ ਜਿਹੜੇ ਨੇ ਇਹਦੇ ਕੋਲੋਂ ਰਿਕਵਰ ਕੀਤੇ ਗਏ ਨੇ ਇਹ ਜੋ ਜੇਮਸ ਨਾਮ ਦਾ ਬੰਦਾ ਹੈ ਅਲੀਪੁਰ ਸੰਦਲ ਦਾ ਰਹਿਣ ਵਾਲਾ ਹੈ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਰਿਕਵਰੀ ਹੋਣਗੀਆਂ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਨੇ ਇਸ ਕੇਸ ਦੇ ਉੱਤੇ ਤਕਤੀਸ਼ ਦੀ ਪੀ ਰਹੀ ਹੈ ਯਾਨੀ ਕਿ ਇਹ ਵੈਪਨ ਕਿਥੋਂ ਲੈ ਕੇ ਆਂਦੇ ਗਏ ਤੇ ਕੋਈ ਹੋਰ ਵਾਰਦਾਤ ਦੇ ਵਿੱਚ ਯੂਜ਼ ਹੋਇਆ ਹੈ ਕਿ ਨਹੀਂ ਇਹ ਜਿਹੜਾ ਪੂਰਾ ਮੈਟਰ ਆ ਇਨਵੈਸਟੀਗੇਸ਼ਨ ਹੈ ਤੇ ਇਹਦੇ ਬਾਰੇ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਰਿਕਵਰੀ ਕੀਤੀ ਜਾਏਗੀ ਇਕਲਈ ਜੀ ਜੋ ਹੋ ਗਈ ਇਹਦੇ ਗਰੁੱਪ ਵਿੱਚੋਂ ਦੇ ਮਿਸ ਦੇ ਗਰੋਹ ਦੇ ਵਿੱਚ ਹੋਰ ਵੀ ਬੰਦੇ ਨੇ ਜੀ ਫਰਦਰ ਸੇਕ ਆਫ ਇਨਵੈਸਟੀਗੇਸ਼ਨ ਅਸੀਂ ਉਹਨਾਂ ਦਾ ਨਾਮ ਡਿਸਕਲੋਸ ਨਹੀਂ ਕਰ ਰਹੇ ਤਾਂ ਕਿ ਉਹਨਾਂ ਨੂੰ ਅਸੀਂ ਨਾਮਜ਼ਦ ਕਰਕੇ ਅਰੈਸਟ ਕਰ ਸਕੀਏ ਤੇ ਇਸ ਮੁੱਦੇ ਤੇ ਹੋਰ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਰਿਕਵਰੀਜ਼ ਇਸ ਕੇਸ ਦੇ ਵਿੱਚ ਕੀਤੀਆਂ ਜਾਣਗੀਆਂ ਪਹਿਲਾਂ ਕਿੰਨੇ ਮਾਮਲੇ ਦੋਸਤ ਇਹਨਾਂ ਟਿਕਟ ਬਿਕੈਤੀ ਦਾ ਪਰਚਾ ਦਰਜ ਹੈ ਪਰ ਕਿਉਂਕਿ ਇਹ ਵੈਪਨ ਸਾਨੂੰ ਰਿਕਵਰ ਹੋਏ ਨੇ ਇਸ ਗੱਲ ਕਰਕੇ ਅਸੀਂ ਇਹ ਵਿੱਚ ਤਫ਼ਤੀਸ਼ ਕਰ ਰਹੇ ਹਾਂ ਕਿ ਵੈਪਨ ਕਿਸੇ ਹੋਰ ਬਾਤਰ ਚੂਜ਼ ਹੋਣੇ ਕਿੱਥੋਂ ਲੈ ਆਂਦਾ ਸੀ ਕੁਛ ਕਥੇ ਜੀ ਜੀ ਸਾਨੂੰ ਮਜਦਾ ਕੀ ਦੱਸਿਆ ਕਿ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਜਿੱਥੋਂ ਲੈ ਕੇ ਆਂਦਾ ਸੀਗਾ ਉਹਨਾਂ ਨੂੰ ਨਾਮ ਦੇ ਤੱਕੀ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਹੈ ਆਰ ਨੰਬਰ 160 ਹੈ ਇਹ ਐਨਡੀਪੀਐਸ ਐਕਟ ਮੰਡੀ ਥਾਣਾ ਮੰਡੀ ਗਵਿੰਦਰ ਦੇ ਅਧੀਨ ਪਰਚਾ ਦਰਜ ਹੋਇਆ ਜਿਦੇ ਵਿੱਚ 5 ਕਿਲੋ ਅਫੀਮ ਦੀ ਰਿਕਵਰੀ ਕੀਤੀ ਗਈ ਹੈ ਆ ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਕਿ ਜਿਹੜੀ ਰਿਕਵਰੀ ਕੀਤੀ ਗਈ ਹੈ ਇਹ ਬੈਕਵਰਡ ਲਿੰਕ ਦੇ ਵਿੱਚ ਨੂੰ ਪਤਾ ਚੱਲਿਆ ਹੈ ਕਿ ਇਹ 4 ਖੰਡ ਤੋਫੀ ਮਾਰੀ ਸੀਗੀ ਤੇ ਤਿੰਨ ਬੰਦੇ ਜੋ ਕਿ ਆਫੀਮ ਲੈ ਕੇ ਇਥੇ ਆ ਰਹੇ ਸੀਗੇ ਉਹਨਾਂ ਨੂੰ ਦਰਾਨੇ ਨਾਕਾਬੰਦੀ ਰੋਕਿਆ ਗਿਆ ਅਤੇ ਉਹਨਾਂ ਤੋਂ 5 ਕਿਲੋ ਫੁੰਦੀ ਰਿਕਵਰੀ ਕੀਤੀ ਗਈ ਇਹਨਾਂ ਜਿਹੜੇ ਜਿਹੜੇ ਬੰਦਿਆਂ ਤੋਂ ਇਹ ਆਫੀਮ ਰਿਕਵਰ ਕੀਤੀ ਗਈ ਹੈ ਉਹਨਾਂ ਦੇ ਨਾਮ ਰਜਨੇਸ਼ ਸਤਵੀਰ ਅਤੇ ਧਰਮਵੀਰ ਹਨ ਜਿਹੜੇ ਸਤਵੀਰ ਅਤੇ ਧਰਮਵੀਰ ਨੇ ਉਹ ਸਖੇ ਭਰਾ ਨੇ ਅਤੇ ਬਦਾਈਓ ਦੇ ਰਹਿਣ ਵਾਲੇ ਨੇ ਹਿਮਾਚਲ ਉੱਤਰ ਪ੍ਰਦੇਸ਼ ਤੇ ਵਸਿਨੇ ਤੇ ਇਹ ਸਾਰੇ ਇੱਕੋ ਹੀ ਏਰੀਆ ਦੇ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ ਤਿੰਨੋਂ ਇਸ ਕੇਸ ਦੇ ਵਿੱਚ ਵੀ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕ ਯਾਨੀ ਕਿ ਇਹ ਅਖੀਂ ਕਿੱਥੋਂ ਆ ਰਹੀ ਸੀ ਅਤੇ ਇਹ ਕਿੱਥੇ ਦਿੱਤੀ ਜਾ ਰਹੀ ਸੀ ਇਹਦੇ ਵਿੱਚ ਡੂੰਘਾਈ ਦੇ ਵਿੱਚ ਤਫ਼ਤੀਸ਼ ਕਰਨ ਲੱਗੇ ਹੋਏ ਆ। ਤੇ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਵੀ ਸਾਨੂੰ ਹੋਰ ਅਗਰਗਤੂ ਮਿਲੇਗੀ। ਕਿ ਵੇਚਣ ਵਾਸਤੇ ਆ ਰਹੇ ਸੀ ਇੱਥੇ ਕਿੰਨਾ ਇੱਥੇ ਕੀ ਮਾਰ। ਜੀ ਬਿਲਕੁਲ ਇਹ ਵੇਚਣ ਵਾਸਤੇ ਆ ਰਹੇ ਸੀਗੇ ਤੇ ਐਜ਼ ਅ ਕੂਰੀਅਰ ਇਹ ਲੈ ਕੇ ਆ ਰਹੇ ਸੀ ਅਸੀਂ। ਤੇ ਕਿਹਨਾਂ ਨੂੰ ਇਹਨਾਂ ਨੇ ਡਿਲੀਵਰ ਕਰਨੀ ਸੀ ਤੇ ਅੱਗੇ ਕੀ ਕਰਨਾ ਸੀ ਉਹਦੇ ਵਿੱਚ ਅਸੀਂ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਰੈਕਟ ਕਰਾਂਗੇ। ਪਹਿਲਾਂ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਾ। ਹਜੇ ਫਿਲਹਾਲ ਇਹਨਾਂ ਦੇ ਕੋਈ ਡਾਇਰੈਕਟ ਐਫ ਆਈ ਆਰ ਸਾਡੇ ਨੋਲੇਜ ਨਹੀਂ ਹੈ ਪਰ ਬਾਕੀ ਸਟੇਟਸ ਤੋਂ ਵੀ ਇੱਕ ਇੰਟਰ ਸਟੇਟ ਨੈਕਸਸ ਹੈਗਾ ਹੈ। ਤਾ ਇਹਦੇ ਵਿੱਚ ਅਸੀਂ ਹੋਰ ਤਕੀਸ਼ ਕਰ ਰਹੇ ਹਾਂ ਤੇ ਇਹ ਇਨਕੁਆਇਰ ਕਰ ਰਹੇ ਹਾਂ ਕਿ ਇਹਨਾਂ ਤੇ ਹੋਰ ਕੋਈ ਜੋ ਕਾਬਦੇ ਸੀ ਜੀ ਇਹਨਾਂ ਤੇ ਇਹ ਮੋਟਰਸਾਈਕਲ ਤੇ ਸੀ ਕਿ ਤੇ ਮੋਟਰਸਾਈਕਲ ਦੀ ਵੀ ਰਿਕਵਰੀ ਕੀਤੀ ਗਈ ਹੈ ਮੋਟਰਸਾਈਕਲ ਨਹੀਂ ਦੱਸ ਜੇ ਕਿਸੇ ਨੂੰ ਖੂਬ ਦੱਸ ਇਹ ਮੋਟਰਸਾਈਕਲ ਇਹਨਾਂ ਦੇ ਨਾਂ ਤੇ ਨਹੀਂ ਸੀਗਾ ਕਿਸੇ ਹੋਰ ਦਾ ਸੀਗਾ ਉਹਦੇ ਬਾਰੇ ਵੀ ਹਰ ਇਨਵੈਸਟ ਕੀਤਾ 230 ਗ੍ਰਾਮ ਚਟਾ ਹੈਰੋਇਨ ਦੀ ਰਿਕਵਰੀ ਕੀਤੀ ਗਈ ਹੈ ਇਸ ਕੇਸ ਦੇ ਵਿੱਚ ਜਿਹੜਾ ਐਫ ਆਈ ਆਰ ਨੰਬਰ 113 ਅਮਲੋਥ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਤੇ ਸੋਮਾ ਸਿੰਘ ਅਤੇ ਅਮਰਜੀਤ ਸਿੰਘ ਜੋ ਕਿ ਪਿੰਡ ਨੂਰਪੁਰ ਦੇ ਰਹਿਣਾ ਲੈ ਨੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈ ਇਸ ਕੇਸ ਦੇ ਵਿੱਚ ਅਸੀਂ ਕਸ਼ਿਸ਼ ਕਰ ਰਹੇ ਹਾਂ ਕਿ ਇਹ ਚਿੱਟਾ ਕਿੱਥੋਂ ਆਇਆ ਸੀ ਤੇ ਇਹਨਾਂ ਨੂੰ ਕਿੱਥੇ ਡਿਲੀਵਰ ਕੀਤਾ ਜਾ ਰਿਹਾ ਹੈ ਤਾਂ ਕਿ ਇਹ ਜਿਹੜਾ ਪੂਰਾ ਨੈਕਸਸ ਹੈ ਨੂੰ ਸਮੈਸ਼ ਕੀਤਾ ਜਾ ਸਕਦਾ ਹੈ ਕੀਤੇ ਸੀਗੇ ਬੀਤੇ ਦਿਨ ਤੇ ਸੀ ਇਹ ਵੀ ਇੱਕ ਮੋਟਰਸਾਈਕਲ ਸੀ ਸੀਗੇ ਜੀ ਬੁਲਟ ਮੋਟਰਸਾਈਕਲ ਤੇ ਬੁਲਟ ਮੋਟਰਸਾਈਕਲ ਨੂੰ ਆਪਣੇ ਦੇ ਨਾਲ ਰਿਕਵਰੀ ਪਾਈ ਮੋਟਰਸਾਈਕਲ ਲੈਣਾ ਤਾਂ ਪਾਏਗਾ ਉਸ ਚੀਜ਼ ਬਾਈ ਮੋਡੀਫਾਈਕ ਲੈਣਾ ਤਾਂ ਨਹੀਂ ਹੈ ਕਿ ਮੋਟਰਸਾਈਕਲ ਜਿਨ੍ਹਾਂ ਦੇ ਨਾਮ ਤੇ ਹੈਗੇ ਉਹਨੂੰ ਉਸ ਵੈਰੀਫਾਈ ਕਰ